ਕੀ bibijagirkaur ਨੂੰ ਸਜ਼ਾ ਲੱਗੇਗੀ? ਇਹ ਸਵਾਲ ਉਦੋਂ ਖੜਾ ਹੋਇਆ ਜਦੋਂ S G P C member Gurcharan Singh Grewal ਦੇ ਵੱਲੋਂ ਕੁਝ ਵਿਸ਼ੇਸ਼ ਗੱਲਾਂ ਬੋਲੀਆਂ ਗਈਆਂ। ਆਪਣੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਗੁਰਚਰਨ ਸਿੰਘ ਗਰੇਵਾਲ bibijagirkaur ਦੇ ਬਾਰੇ ਗੱਲ ਕਰਦੇ ਨਜ਼ਰ ਆਏ। ਉਹਨਾਂ ਨੇ ਬੇਸ਼ੱਕ ਇੰਨੀ ਗੱਲ ਤਾਂ ਜ਼ਰੂਰ ਕਹੀ ਕਿ ਉਹ ਇਸ ਗੱਲ 'ਚ ਨਹੀਂ ਪੈਣਾ ਚਾਹੁੰਦੇ ਕਿ ਇਸ ਮਾਮਲੇ ਦਾ ਜਾਂ ਅਕਾਲ ਤਖਤ ਵੱਲੋਂ ਭੇਜੇ ਗਏ ਨੋਟਿਸ ਦਾ bibijagirkaur ਦੇ ਮੁਤਾਲਕ ਜਿਹੜਾ ਸੀ ਉਹਦਾ ਭਵਿੱਖ ਕੀ ਹੈ, ਪਰ ਉਹਨਾਂ ਨੇ ਆਪਣੀਆਂ ਗੱਲਾਂ ਦੇ ਵਿੱਚ ਇੱਕ ਸ਼ਬਦ ਦਾ ਇਸਤੇਮਾਲ ਜ਼ਰੂਰ ਕੀਤਾ, ਬੀਬੀ ਨੂੰ ਲੱਗਣ ਵਾਲੀ ਸਜ਼ਾ ਦਾ। ਬੀਬੀ ਨੂੰ ਲੱਗਣ ਵਾਲੀ ਸਜ਼ਾ ਸ਼ਬਦ ਦਾ ਇਸਤੇਮਾਲ ਜ਼ਰੂਰ ਕੀਤਾ ਗਿਆ। ਹੁਣ ਇੱਥੇ ਆ ਕੇ ਭਾਵੇਂ ਉਹਨਾਂ ਨੇ ਇਸ ਗੱਲ ਨੂੰ ਇੱਥੇ ਹੀ ਖਤਮ ਕਰ ਦਿੱਤਾ ਕਿ ਮੈਂ ਨਹੀਂ ਜਾਣਦਾ ਕਿ ਬੀਬੀ ਨੂੰ ਸਜ਼ਾ ਲੱਗੇਗੀ ਕਿ ਨਹੀਂ ਲੱਗੇਗੀ, ਪਰ ਇੱਥੇ ਇੱਕ ਡਿਸਕਸ਼ਨ ਜ਼ਰੂਰ ਸ਼ੁਰੂ ਹੋ ਗਈ ਹੈ ਕਿ ਇਸ ਨੋਟਿਸ ਦਾ ਭਵਿੱਖ ਇਹ ਹੈ ਕਿ bibijagirkaur ਨੂੰ ਵੀ ਸਜ਼ਾ ਲਾਉਣੀ ਚਾਹੁੰਦੇ ਨੇ, ਕੀ bibijagirkaur ਦੇ ਖਿਲਾਫ ਇਹ ਨੋਟਿਸ ਤਾਂ ਕੱਢਿਆ ਗਿਆ ਤਾਂ ਕਿ bibijagirkaur ਦੇ ਖਿਲਾਫ ਸਜ਼ਾ ਲਾਈ ਜਾ ਸਕੇ ਜਾਂ bibijagirkaur ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾ ਸਕੇ। ਕੀ ਇਸ ਨੋਟਿਸ ਦੇ ਪਿਛਲੀ ਮਨਸ਼ਾ ਇਹ ਸੀ ਕਿ bibijagirkaur ਉੱਤੇ ਉਸੇ ਤਰ੍ਹਾਂ ਦਾ ਐਕਸ਼ਨ ਹੋਵੇ ਜਿਵੇਂ ਦਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਇਆ? ਇਸ ਮਾਮਲੇ ਨੂੰ ਲੈ ਕੇ ਜਿੱਥੇ ਗੁਰਚਰਨ ਸਿੰਘ ਗਰੇਵਾਲ ਸੁਖਬੀਰ ਸਿੰਘ ਬਾਦਲ ਨੂੰ ਬਚਾਉਂਦੇ ਕਹਿ ਲਈਏ ਜਾਂ ਸੁਖਬੀਰ ਸਿੰਘ ਬਾਦਲ ਦੀ ਵਕਾਲਤ ਕਰਦੇ ਕਹਿ ਦਈਏ, ਇਹ ਕਰਦੇ ਨਜ਼ਰ ਆਏ ਨੇ, ਉੱਥੇ ਹੀ bibijagirkaur ਨੂੰ ਲੈ ਕੇ ਕੁਝ ਲੋਕਮੀਆਂ ਬੰਦ ਗੱਲਾਂ ਕਰਦੇ ਵੀ ਨਜ਼ਰ ਆਏ ਨੇ। ਗੁਰਚਰਨ ਗਰੇਵਾਲ ਨੇ ਵਾਰ-ਵਾਰ ਇਹ ਗੱਲ ਕਹੀ ਕਿ ਮੈਂ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ, ਪਰ ਵਾਰ-ਵਾਰ ਉਹਨਾਂ ਨੇ ਇਹ ਗੱਲ ਕਹਿੰਦਿਆਂ ਇਹਦੇ ਨਾਲ ਇਹ ਜ਼ਰੂਰ ਗੱਲ ਕਹਿ ਦਿੱਤੀ ਕਿ bibijagirkaur ਨੂੰ ਸਜ਼ਾ ਲੱਗੇਗੀ ਕਿ ਨਹੀਂ ਲੱਗੇਗੀ, ਯਾਨੀ ਕਿ ਇਹ ਚਰਚਾ ਅੰਦਰ ਖਾਤੇ ਚੱਲ ਰਹੀ ਹੈ, ਯਾਨੀ ਕਿ ਇਸ ਗੱਲ ਦੇ ਬਾਰੇ ਚਰਚਾ ਕੀਤੀ ਜਾ ਰਹੀ ਹੈ, ਵਿਚਾਰਿਆ ਜਾ ਰਿਹਾ, bibijagirkaur ਨੂੰ ਸਜ਼ਾ ਲਗਾਈ ਜਾ ਸਕਦੀ ਹੈ। ਇਹ ਵੀ ਮਸਲੇ ਨਾਲ-ਨਾਲ ਚੱਲਦੇ ਪਏ, ਇਹ ਵੀ ਡਿਸਕਸ਼ਨਸ ਨਾਲ-ਨਾਲ ਚੱਲਦੀਆਂ ਪਈਆਂ ਨੇ। ਖੈਰ, ਜਿਵੇਂ ਕਿ bibijagirkaur ਦੇ ਦੋ ਮਸਲੇ ਸਾਹਮਣੇ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚ ਰੋਮ ਭੰਗ ਕਰਨ ਦਾ ਮਾਮਲਾ ਸੀ ਔਰ bibijagirkaur ਦੀ ਬੇਟੀ ਦੀ ਮੌਤ ਦਾ ਮਾਮਲਾ ਸੀ, ਜਿਸ ਦੇ ਵਿੱਚ bibijagirkaur ਨੂੰ ਪਹਿਲਾਂ ਜੋੜਿਆ ਗਿਆ ਸੀ ਔਰ ਉਸ ਉੱਤੇ ਸਪਸ਼ਟੀਕਰਨ ਜਿਹੜਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮੰਗਿਆ ਗਿਆ ਸੀ। ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ bibijagirkaur ਪਹਿਲਾਂ ਹੀ ਆਪਣਾ ਸਪਸ਼ਟੀਕਰਨ ਮੀਡੀਆ ਵਿੱਚ ਵੀ ਦੇ ਚੁੱਕੇ ਸੀ ਔਰ ਲੰਘੇ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋ ਕੇ ਉਹ ਸਪਸ਼ਟੀਕਰਨ ਉਹਨਾਂ ਨੇ ਦੇ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਉਹਨਾਂ ਦੀ ਬੇਟੀ ਵਾਲਾ ਜਿਹੜਾ ਮਾਮਲਾ ਸੀ ਉਹਦੇ ਵਿੱਚ ਤਾਂ ਆਲਰੇਡੀ ਅਦਾਲਤ ਨੇ ਉਹਨਾਂ ਨੂੰ ਬਰੀ ਕੀਤਾ ਹੋਇਆ। ਉਹਨਾਂ ਨੇ ਸਾਫ਼ ਕਿਹਾ ਕਿ ਇੱਕ ਮਾਂ ਦੇ ਸਬਰ ਦਾ ਇਮਤਿਹਾਨ ਨਾ ਲਿਆ ਜਾਵੇ, ਇੱਕ ਮਾਂ ਦੇ ਸਬਰ ਦਾ ਇਮਤਿਹਾਨ ਨਾ ਲਿਆ ਜਾਵੇ, ਵਾਰ-ਵਾਰ ਇਸ ਮਾਮਲੇ ਨੂੰ ਨਾ ਇਸ ਤਰ੍ਹਾਂ ਵਿਚਾਰਿਆ ਜਾਵੇ। ਖੈਰ, ਵਾਜਬ ਵੀ ਹੈ, ਜਦੋਂ ਇੱਕ ਮਾਂ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਆਪਣੇ ਆਪ ਦੇ ਵਿੱਚ ਇੱਕ ਹੈਰਾਨੀ ਦੀ ਗੱਲ ਵੀ ਹੈ ਕਿ ਇੱਕ ਮਾਂ ਦੇ ਉੱਤੇ ਇੱਦਾਂ ਦਾ ਸਵਾਲ ਚੱਕਣਾ, ਪਰ ਇਹ ਸਵਾਲ ਪਹਿਲਾਂ ਵੀ ਆਲਰੇਡੀ ਚੁੱਕੇ ਜਾ ਚੁੱਕੇ ਸੀਗੇ ਔਰ ਜੇ ਚੁੱਕੇ ਜਾ ਚੁੱਕੇ ਸੀ ਔਰ ਅਦਾਲਤ ਦੇ ਸਾਹਮਣੇ ਵੀ ਇਹ ਮਾਮਲਾ ਗਿਆ ਸੀ ਤਾਂ ਅਦਾਲਤ ਨੇ ਬਰੀ ਵੀ ਕਰ ਦਿੱਤਾ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਵੱਧ ਕਰਕੇ ਇੱਕ ਅਦਾਲਤੀ ਮਾਮਲਾ ਬਣ ਗਿਆ ਸੀ, ਇਹਨੂੰ ਪੰਥਕ ਮਾਮਲਾ ਬਣਾਉਣਾ ਚਾਹੀਦਾ ਸੀ ਜਾਂ ਨਹੀਂ ਬਣਾਉਣਾ ਚਾਹੀਦਾ ਸੀ, ਇਹ ਪੰਥ ਬਿਹਤਰ ਜਾਣਦਾ ਹੈ, ਪਰ ਜੇ ਬਣਾਉਣਾ ਵੀ ਚਾਹੀਦਾ ਸੀ ਤੇ ਹੁਣ ਹੀ ਕਿਉਂ ਚੇਤਾ ਆਇਆ ਇਸ ਨੂੰ ਪੰਥਕ ਮਾਮਲਾ ਬਣਾਉਣ ਦਾ? ਇਸ ਤੋਂ ਪਹਿਲਾਂ ਵੀ ਖਾਸਾ ਲੰਮਾ ਸਮਾਂ ਲੰਘ ਗਿਆ, ਉਸ ਵੇਲੇ ਵੀ ਇਹ ਪੰਥਕ ਮਾਮਲਾ ਬਣ ਸਕਦਾ ਸੀ। ਦੂਜੀ ਗੱਲ, ਰੋਮ ਭੰਗ ਕਰਨ ਦਾ ਮਾਮਲਾ। ਰੋਮ ਭੰਗ ਕਰਨ ਦਾ ਮਾਮਲਾ ਬੇਸ਼ੱਕ ਪੰਥਕ ਤੌਰ ਦੇ ਉੱਤੇ ਵਿਚਾਰਿਆ ਜਾ ਸਕਦਾ, ਪਰ ਸਵਾਲ ਉਹਦੇ ਉੱਥੇ ਜਾ ਕੇ ਖੜ ਜਾਂਦਾ ਕਿ ਹੁਣ ਹੀ ਕਿਉਂ? ਐਨੇ ਸਾਲ ਲੰਘ ਗਏ, ਇੰਨਾ ਸਮਾਂ ਲੰਘ ਗਿਆ, ਇਸ ਦੇ ਬਾਵਜੂਦ ਹੁਣ ਹੀ ਕਿਉਂ ਵਿਚਾਰਿਆ ਗਿਆ ਇਹ? ਔਰ ਉਹ ਵੀ ਪੈਰਲਲ ਇਸ ਗੱਲ ਦੇ ਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ। ਸਵਾਲ ਬੇਸ਼ੱਕ ਖੜਦਾ ਆ ਔਰ bibijagirkaur ਨੂੰ ਲੈ ਕੇ ਜੋ ਵਿਚਾਰ ਚੱਲਦੇ ਪਏ ਨੇ ਉਹਨਾਂ ਦੇ ਆਧਾਰ ਦੇ ਉੱਤੇ ਫਿਲਹਾਲ ਭਵਿੱਖ ਕੀ ਕਹਿੰਦਾ, ਇਹ ਭਵਿੱਖ ਤੇ ਛੱਡ ਦੇਣਾ ਚਾਹੀਦਾ। ਪਰ ਜੋ ਇੰਡੀਕੇਸ਼ਨਸ ਗੁਰਚਰਨ ਗਰੇਵਾਲ ਨੇ ਆਪਣੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਦੇ ਦਿੱਤੀਆਂ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੜੀ ਵੱਡੀ ਇੱਕ ਚਰਚਾ ਚੱਲ ਰਹੀ ਆ, ਭਾਵੇਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ, ਪੰਥ ਦੀਆਂ ਤਾਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਪਰ ਅਕਾਲ ਤਖਤ ਸਾਹਿਬ ਤੇ ਚਿੱਠੀਆਂ ਦੇ ਦੌਰ ਦੀਆਂ ਕਾਫੀ ਵੱਡੀਆਂ ਚਰਚਾਵਾਂ ਨੇ। ਮੈਂ ਇੱਥੇ ਮੀਟਿੰਗ ਆਪਣੀ ਕਾਨਫਰੰਸ ਪ੍ਰੈਸ ਕਾਨਫਰੰਸ ਪ੍ਰੈਸ ਮਿਲਣੀ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬੀ 'ਚ ਇੱਕ ਗੱਲ ਕਹਿ ਦਿਆਂ ਕਿ ਮੇਰਾ ਨਿੱਜੀ ਤੌਰ ਤੇ bibijagirkaur ਦੇ ਮਸਲੇ ਦਾ ਕੋਈ ਇਸ਼ੂ ਨਹੀਂ ਹੈ। ਚਿੱਠੀ ਕਿਹਨੇ ਪਾਈ ਆ, ਉਹਦਾ ਕੀ ਜਵਾਬ ਦੇਣਾ ਹੈ ਤੇ ਕੀ ਉਹਨੂੰ ਸਜ਼ਾ ਲੱਗਣੀ ਆ, ਮੇਰਾ ਇਹ ਵਿਸ਼ਾ ਨਹੀਂ ਹੈ। ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਚਿੱਠੀਆਂ ਦਾ ਦੌਰ ਕਿੱਥੋਂ ਸ਼ੁਰੂ ਹੋਇਆ? ਵੈਸੇ ਤਾਂ ਕੋਈ ਪੰਥਕ ਮਸਲਾ ਆਉਂਦਾ, ਕੋਈ ਵੀ ਕਿਸੇ ਨੂੰ ਆਉਂਦਾ ਤੇ ਉਹ ਜਿਹੜਾ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਤੇ ਉੱਥੇ ਆਪਣੀ ਸ਼ਿਕਾਇਤ ਵੀ ਦਿੰਦਾ ਤੇ ਉਦੋਂ ਬਾਅਦ ਫੋਟੋ ਕਰਾ ਕੇ ਉਸ ਤੋਂ ਫਾਰਗ ਹੋ ਜਾਂਦਾ ਕਿ ਮੈਂ ਆਪਣਾ ਕੰਮ ਕਰਤਾ ਤੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਕਰੇ। ਅਸੀਂ ਬਹੁਤ ਵੱਡੀ ਆਸ ਤਾਂ ਕਰਦੇ ਹਾਂ, ਪਰ ਓਨਾ ਵੱਡਾ ਸਾਥ ਨਹੀਂ ਦਿੰਦੇ ਜਿਹੜੀ ਗੱਲ ਆਮ ਆਵਾਮ ਦੇ ਅੰਦਰ ਚਰਚਾ। ਹੁਣ ਇਹ ਇੱਕ ਦੌਰ ਚੱਲਿਆ, ਇੱਕ ਚਿੱਠੀ ਆਈ ਅਕਾਲੀ ਦਲ ਤੋਂ ਲਾਂਭੇ ਹੋਏ ਜਿਹੜੇ ਵੱਡੇ ਲੀਡਰ ਸੀ, ਉਹਨਾਂ ਨੇ ਇੱਕ ਚਿੱਠੀ ਪਾਈ। ਉਹਦੇ 'ਚ ਉਹਨਾਂ ਨੇ ਲਿਖਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਹੁਤ ਲੰਬੇ ਸਮਿਆਂ ਤੋਂ ਅੱਠ ਦਸ ਇਲੈਕਸ਼ਨਾਂ ਲੜੀਆਂ, ਪਰ ਹੁਣ ਜਦੋਂ ਸਾਰਾ ਕੁਝ ਬਿਲਕੁਲ ਜਿਵੇਂ ਕਹਿੰਦੇ ਹੁੰਦੇ ਨਾ ਵੀ ਬੜਾ ਉਤਰਾਅ 'ਚ ਆ ਗਿਆ ਅਕਾਲੀ ਦਲ, ਤੇ ਹੁਣ ਸਾਨੂੰ ਇਸ ਗੱਲ ਦੀ ਸੋਝੀ ਵੀ ਆਈ ਆ ਤੇ ਸਾਡੀ ਜ਼ਮੀਰ ਵੀ ਜਾਗੀ ਆ। ਅਸੀਂ ਉਦੋਂ ਸਰਕਾਰਾਂ ਦੇ ਵੀ ਨਾਲ ਰਹੇ, ਕਿਉਂਕਿ ਲੋਕਾਂ ਨੇ ਸਵਾਲ ਕਰਨੇ ਸੀ, ਸਰਕਾਰਾਂ ਦੇ ਵੀ ਨਾਲ ਰਹੇ ਤੇ ਪਰ ਅਸੀਂ ਸਾਰਾ ਕੁਝ ਦੇਖਿਆ, ਅਸੀਂ ਬੋਲ ਨਹੀਂ ਸਕੇ। ਅੱਜ ਅਸੀਂ ਬੋਲ ਰਹੇ ਹਾਂ ਵੀ ਅਸੀਂ ਉਸ ਸਮੇਂ ਦੇ ਵਿੱਚ ਜਿਹੜੀਆਂ ਕੁਰੀਤੀਆਂ ਹੋਈਆਂ ਸਰਕਾਰਾਂ ਵੇਲੇ, ਜੋ ਮਾੜੇ ਕਹਿ ਲਓ ਵੀ ਪੰਥਕ ਜਜ਼ਬਿਆਂ ਦੇ ਖਿਲਾਫ, ਸੰਗਤ ਦੀਆਂ ਭਾਵਨਾਵਾਂ ਦੇ ਖਿਲਾਫ ਜਿਹੜੇ ਫੈਸਲੇ ਹੋਏ, ਉਹਦੇ ਵਿੱਚ ਅਸੀਂ ਸ਼ਾਮਲ ਸੀਗੇ। ਪਰ ਅੱਜ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਉਦੋਂ ਸ਼ਾਮਲ ਸੀ, ਪਰ ਸਾਡਾ ਜਿਹੜਾ ਸਭ ਤੋਂ ਵੱਡਾ ਮੁਖੀਆ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਸੀ ਤੇ ਉਹਨੂੰ ਫਾਹੇ ਲਾਉਣਾ ਚਾਹੀਦਾ। ਮਾਫ ਕਰਨਾ, ਮੇਰਾ ਸ਼ਬਦ ਫਾਹੇ ਨੂੰ ਵੱਖਰਾ ਨਾ ਲਿਆ ਜਾਵੇ, ਮੈਂ ਗੱਲ ਕਰਦਾ ਕਿ ਇਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ। ਤਾਂ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਉਹ ਤੇ ਤੁਰੰਤ ਐਕਸ਼ਨ ਲਿਆ।
ਤੇ ਐਕਸ਼ਨ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਪੰਦਰਾਂ ਦਿਨਾਂ ਦੇ ਅੰਦਰ ਆਪ ਦਾ ਆ ਕੇ ਸਪਸ਼ਟੀਕਰਨ ਦਿਓ। ਉਹਨੇ ਪੰਦਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਸ਼ਾਇਦ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ ਤੇ ਉਹਨਾਂ ਦੇ ਸਪਸ਼ਟੀਕਰਨ ਦੇਣ ਤੇ ਇੱਕ ਸ਼ਬਦ ਉਹਨੇ ਵਰਤਿਆ ਕਿ ਮਤਲਬ ਪੂਰਨ ਸਮਰਪਣ ਕੀਤਾ। ਸੁਖਬੀਰ ਸਿੰਘ ਬਾਦਲ ਨੇ ਪੂਰਨ ਸਮਰਪਣ ਕੀਤਾ, ਅਕਾਲ ਤਖਤ ਦਾ ਸਤਿਕਾਰ ਕੀਤਾ, ਗਲ 'ਚ ਪਰਨਾ ਪਾ ਕੇ ਉਹਨੇ ਕਿਹਾ ਕਿ ਮੈਂ ਕੋਈ ਦਲੀਲ ਨਹੀਂ ਕਰਨੀ, ਕੋਈ ਅਪੀਲ ਨਹੀਂ ਕਰਨੀ, ਕੋਈ ਜਾਣੇ ਅਣਜਾਣੇ ਦਾ ਸ਼ਬਦ ਨਹੀਂ ਵਰਤਣਾ। ਉਹ ਕਹਿੰਦਾ ਸਰਕਾਰ ਦੇ ਵਿੱਚ ਜੋ ਕੁਝ ਵੀ ਵਾਪਰਿਆ, ਉਹ ਇਹ ਭਾਵੇਂ ਦੂਜੇ ਭਰਾਵਾਂ ਨੇ ਕਿਹਾ ਕਿ ਸਾਥ ਦਿੱਤਾ, ਉਹ ਕਹਿੰਦਾ ਜੋ ਕੁਝ ਹੈਗਾ ਮੈਂ ਆਪਦੀ ਝੋਲੀ ਪਵਾਉਣਾ। ਗੱਲ ਬਹੁਤ ਵੱਡੀ ਸੀ ਵੀ ਅਕਾਲ ਤਖਤ ਜੋ ਮਰਜ਼ੀ ਮੈਨੂੰ ਸਜ਼ਾ ਲਾਵੇ ਤੇ ਮੈਂ ਮੰਨ ਲਓ ਤੁਹਾਡੇ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਣ। ਉਹ ਉਦੋਂ ਬਾਅਦ ਅਕਾਲ ਤਖਤ ਸਾਹਿਬ ਨੇ ਉਹਨੂੰ ਤਨਖਾਹੀਆ ਦੇ ਦਿੱਤਾ ਤੇ ਤਨਖਾਹੀਆ ਦੇਣ ਤੋਂ ਬਾਅਦ ਉਹ ਆਪਦੀਆਂ ਸਿਆਸੀ ਰੁਝੇਵਿਆਂ ਨੂੰ ਬੰਦ ਕਰਕੇ, ਬੜੇ ਵੱਡੇ ਦੇਖੋ ਪਾਰਟੀਆਂ ਕੋਈ ਵੀ ਹੁੰਦੀਆਂ ਉਹਦੇ ਸਿਆਸੀ ਰੁਝੇਵੇਂ ਬੜੇ ਜ਼ਰੂਰੀ ਹੁੰਦੇ ਆ, ਜੇ ਲੀਡਰ ਹੀ ਘਰੇ ਬੈਠ ਜਾਵੇ, ਆਪਣੇ ਆਪ ਨੂੰ ਸਿਆਸੀ ਰੁਝੇਵੇਂ ਬੰਦ ਕਰਕੇ ਆਪਣੀ ਥਾਂ ਦੇ ਉੱਤੇ ਬਲਵਿੰਦਰ ਸਿੰਘ ਭੁੰਦੜ ਨੂੰ ਐਕਟਿੰਗ ਪ੍ਰਧਾਨ ਉਹਨਾਂ ਨੇ ਬਣਾਤਾ। ਉਹ ਆਪਦੀਆਂ ਸਿਆਸੀ ਸਰਗਰਮੀਆਂ ਠੱਪ ਕਰਕੇ ਆਪਣੇ ਘਰੇ ਬੈਠੇ ਆ ਤੇ ਇੱਕ ਵੀ ਲਾਂਭਾ ਨਹੀਂ ਦਿੱਤਾ ਅਕਾਲ ਤਖਤ ਸਾਹਿਬ ਨੂੰ ਜਾਂ ਬਾਕੀ ਜਥੇਦਾਰ ਸਾਹਿਬਾਨ ਨੂੰ ਕਿ ਤੁਸੀਂ ਮੈਨੂੰ ਐਦਾਂ ਕਰਤਾ, ਤੁਸੀਂ ਉਦਾਂ ਕਰਤਾ। ਬੜੇ ਲੋਕਾਂ ਨੇ ਆਪਸ ਵਿੱਚ ਕਾਨਾਫੂਸੀ ਕੀਤੀ, ਇਹ ਬਣਦੀ ਨਹੀਂ ਸਜ਼ਾ, ਇਹ ਕਿਵੇਂ ਬਣਦੀ ਆ, ਵਿਧੀ ਵਿਧਾਨ ਮੁਤਾਬਕ ਕੀ ਆ, ਬਹੁਤ ਕੁਝ ਹੋਇਆ। ਪਰ ਨਾ ਅਕਾਲੀ ਦਲ ਨੇ ਨਾ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਮੈਨੂੰ ਜਿਹੜੀ ਤੁਸੀਂ ਸਜ਼ਾ ਸੁਣਾਈ ਆ ਇਹ ਬਣਦੀ ਆ ਜਾਂ ਨਹੀਂ ਬਣਦੀ। ਉਹਨੇ ਆਖਿਆ ਮੈਂ ਅਕਾਲ ਤਖਤ ਨੂੰ ਸਮਰਪਿਤ ਆ। ਤੇ ਬਹੁਤ ਵਧੀਆ ਗੱਲ ਹੋਈ, ਜਿਹੜੇ ਲੋਕ ਜਿਹੜੇ ਆ ਉਹ ਸ਼ਿਕਾਇਤ ਲੈ ਕੇ ਗਏ ਸੀ ਤੇ ਦੂਜੇ ਆਮ ਆਵਾਮ ਸੰਗਤ ਜਿਹੜੀ ਆ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਦਾ ਫੈਸਲਾ ਬਹੁਤ ਚੰਗਾ ਤੇ ਪ੍ਰਵਾਨਤ ਆ ਤੇ ਸ਼ਲਾਘਾ ਹੋਈ। ਬੜੇ ਦੌਰ ਚੱਲੇ, ਬਿਆਨਬਾਜ਼ੀ ਆਈ, ਬਾਈਟਾਂ ਆਈਆਂ, ਸਾਰਿਆਂ ਨੇ ਸੰਤੁਸ਼ਟੀ ਦਾ ਪ੍ਰਗਟਾਵਾ ਕੀਤਾ। ਚੰਗੀ ਗੱਲ ਸੀ ਕਿਉਂਕਿ ਜਥੇਦਾਰਾਂ ਨੇ ਜਿਹੜਾ ਫੈਸਲਾ ਲਿਆ ਉਹ ਇੱਕ ਚੰਗਾ ਫੈਸਲਾ ਸੀ। ਮੈਂ ਇਹ ਗੱਲ ਕਹੂੰਗਾ ਕਿ ਜਥੇਦਾਰ ਕੋਈ ਵੀ ਫੈਸਲਾ ਲੈਣ ਉਹ ਚੰਗਾ ਹੀ ਚੰਗਾ ਹੀ ਹੁੰਦਾ। ਤੋ ਇਸ ਕਰਕੇ ਇਹ ਗੱਲ ਠੀਕ ਹੋਈ। ਉਸ ਤੋਂ ਬਾਅਦ ਇੱਕ ਵਹਿਮ ਪੈਦਾ ਹੋ ਗਿਆ ਕਿ ਜਥੇਦਾਰ ਸਜ਼ਾ ਘੱਟ ਨਾ ਲਾ ਦੇਣ, ਸਜ਼ਾ ਵੱਧ ਨਾ ਲਾ ਦੇਣ। ਮੈਂ ਚਿੱਠੀਆਂ ਦੇ ਦੌਰ ਦੀ ਗੱਲ ਕਰਦਾ। ਤੇ ਫਿਰ ਬਿਆਨ ਦੇਣੇ ਸ਼ੁਰੂ ਹੋਏ ਕਿ ਜਥੇਦਾਰ ਸਾਹਿਬ ਵੇਖਿਓ ਕਿਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਨਮਾਨ ਆ ਉਹ ਕਿਤੇ ਡੇਗ ਨਾ ਦਿਓ ਤੇ ਫਲਾਨਾ ਨਾ ਕਰ ਦਿਓ। ਇਹਦੀਆਂ ਚਿੱਠੀਆਂ ਦਾ ਇੱਕ ਦੌਰ ਚੱਲਿਆ, ਅੱਜ ਤੂੰ ਜਾ, ਪਰਸੋਂ ਮੈਂ ਜਾਊਂ, ਚੌਥੇ ਫਲਾਨਾ ਜਾਏਗਾ। ਇਹ ਇੱਕ ਦੌਰ ਚੱਲਿਆ ਕਿ ਜਥੇਦਾਰ ਸਾਹਿਬ ਤੁਸੀਂ ਵੇਖਿਓ ਕਿਤੇ ਏਦਾਂ ਨਾ ਕਰ ਦਿਓ। ਤੋ ਇਹ ਬੜੀ ਇਹ ਵੀ ਇੱਕ ਮਾੜੀ ਗੱਲ ਹੋਈ ਕਿਉਂਕਿ ਜਥੇਦਾਰ ਸਾਹਿਬ ਤੇ ਇਤਬਾਰ ਨਹੀਂ ਕੀਤਾ ਜਿਨ੍ਹਾਂ ਸਾਨੂੰ ਸਗੋਂ ਤੇ ਕਰਨਾ ਚਾਹੀਦਾ ਸੀ। ਤੇ ਹੁਣ ਇੱਕ ਚਿੱਠੀ ਆਈ, ਇਹਨਾਂ ਚਿੱਠੀਆਂ ਦੇ ਦੌਰਾਂ ਵਿੱਚ ਅਕਾਲੀ ਆਗੂ ਇੱਕ ਦੂਜੇ ਦੇ ਖਿਲਾਫ ਬਹੁਤ ਕੁਝ ਦਿੱਤੇ ਆ। ਕਿਸੇ ਨੇ ਬਲਵਿੰਦਰ ਸਿੰਘ ਭੁੰਦੜ ਦੇ ਖਿਲਾਫ ਦਿੱਤਾ, ਕਿਸੇ ਨੇ ਰਖੜਾ ਸਾਹਿਬ ਦੇ ਖਿਲਾਫ ਦਿੱਤਾ, ਕਿਸੇ ਨੇ ਚੰਦੂ ਮਾਜਰਾ ਦੇ ਖਿਲਾਫ ਦਿੱਤਾ। ਤੇ ਇਸ ਚਿੱਠੀ ਦੇ ਦੌਰਾਨ ਇੱਕ ਇੱਕ bibijagirkaur ਦੇ ਖਿਲਾਫ ਵੀ ਇੱਕ ਚਿੱਠੀ ਆ ਗਈ। ਤੋਂ ਉਹ ਚਿੱਠੀ ਆਉਣ ਤੋਂ ਬਾਅਦ ਇਹ ਮੈਨੂੰ ਬੜੀ ਹੈਰਾਨੀ ਹੋਈ ਕਿ ਜਿਹਨੇ ਜਿਹਨੂੰ ਇਹ ਨੋਟਿਸ ਜਾਰੀ ਕੀਤਾ ਗਿਆ, ਬੀਬੀ ਜਗੀਰ ਕੌਰ ਜੀ ਜਿਹੜੇ ਮੇਰੇ ਬੜੇ ਸਤਿਕਾਰਯੋਗ ਆ, ਉਹਨਾਂ ਦੀ ਅਗਵਾਈ 'ਚ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਹੋਣ ਦੇ ਨਾਤੇ ਮੈਂ ਉਹਨਾਂ ਦੇ ਮੈਂਬਰ ਹੋ ਕੇ ਮੈਂ ਕੰਮ ਕੀਤੇ ਆ, ਬਹੁਤ ਕੁਛ ਆ। ਅਕਾਲੀ ਦਲ ਦੇ ਵਿੱਚ ਬਹੁਤ ਲੰਬਾ ਸਮਾਂ ਰਹੇ, ਬੜਾ ਉਹਨਾਂ ਨੇ ਹੰਢਾਇਆ ਵੀ ਆ। ਬੀਬੀ ਜੀ ਕਹਿੰਦੇ ਆ ਕਿ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ ਤੇ ਐਵੇਂ ਜਿਹੜੇ ਵਿਰੋਧੀ ਵਾਲੇ ਆ ਇਹ ਜਿਹੜਾ ਕੁਛ ਐਵੇਂ ਝੱਖ ਮਾਰਦੇ ਆ, ਸ਼ਬਦ ਇਹੋ ਜਿਹਾ ਕੋਈ ਵਰਤਿਆ ਉਹਨਾਂ ਨੇ, ਤੇ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ। ਵੇਖੋ ਉਹਨਾਂ ਦਾ ਬੜਾ ਸਤਿਕਾਰ ਆ, ਮੈਂ ਤਾਂ ਕਰਦਾ। ਤੇ ਉਹਨਾਂ ਦੀ ਗੱਲ ਨੂੰ ਉਲੱਦ ਕੇ ਸਾਡੇ ਕਈ ਬੜੇ ਸੀਨੀਅਰ ਅਕਾਲੀ ਆਗੂ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਪੰਥ ਦੀ ਵੱਡੀ ਮੰਨ ਲਓ ਉਹ ਵੱਡੇ ਹਿੱਤ 'ਚ ਕੰਮ ਕਰਦੇ ਆ, ਮੈਂ ਸਾਰਿਆਂ ਦੇ ਜਿਹੜੇ ਉਹਨਾਂ ਦੇ ਜਿਹੜੇ ਮੁਖੀਆ ਨੇ ਵਡਾਲਾ ਸਾਹਿਬ, ਮੈਂ ਵਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਦੇ 'ਚ ਬੜੀ ਗੱਲ, ਬੜੀ ਨੁਕਤਾ, ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਹੇ ਆ। ਵੇਖੋ ਜੀ ਇਹ ਇਦਾਂ ਨਹੀਂ ਹੋਣਾ ਚਾਹੀਦਾ, ਇਦਾਂ ਨਹੀਂ ਹੋਣਾ ਚਾਹੀਦਾ, ਇਹ ਇੱਕ ਔਰਤ ਆ, ਇੱਕ ਇਦਾਂ ਵਾ। ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ, ਮਤਲਬ ਮੈਂ ਚੁਣੌਤੀ ਕਹਿ ਦਾਂਗੇ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ, ਇਹ ਚਿੱਠੀ ਕਿਉਂ ਦੇਤੀ? ਜਦੋਂ ਕਿ ਮੈਂ ਪਹਿਲਾਂ ਹੀ ਕਹਿਤਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹਨੂੰ ਕਿਹਨੇ ਉਹਦਾ ਸ਼ਿਕਾਇਤ ਦਿੱਤੀ ਤੇ ਕੀ ਉਹ ਸ਼ਿਕਾਇਤ ਦਾ ਹੋਣਾ ਮੇਰੇ ਲਈ ਸਤਿਕਾਰਯੋਗ ਆ। ਇਹ ਗੱਲ ਬਹੁਤ ਮਾੜੀ ਆ। ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ, ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਤੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ, ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨੇ ਤੇ ਅਖਬਾਰੀ ਖਬਰਾਂ ਵੀ ਨੇ। ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੂਸ਼ਣ ਕਈ ਤਰ੍ਹਾਂ ਦੇ ਹੋਣਗੇ, ਆਪਾਂ ਅੱਜ ਇਹਨੂੰ ਇਸ ਗੱਲ 'ਚ ਨਹੀਂ ਲੈਣਾ। ਉਹ ਤਾਂ ਹੱਥ ਬੰਨ੍ਹ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਿਕਾਰ ਮਾਣ ਮਰਜ਼ਾਦਾ 'ਚ ਬੈਠਾ, ਨਾਲ ਉਹਦਾ ਸਮੁੱਚਾ ਅਕਾਲੀ ਦਲ ਇਸ ਗੱਲ ਨੂੰ ਹੱਥ ਜੋੜ ਕੇ ਖੜਾ ਕਿ ਅਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ, ਕੀ ਸਜ਼ਾ ਦਿੰਦੇ ਆ ਕੀ ਨਹੀਂ ਦਿੰਦੇ, ਵੱਖਰੀ ਗੱਲ ਆ, ਸਮਰਪਣ। ਤੇ ਦੂਜੇ ਪਾਸੇ ਜੇ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਅਕਾਲ ਤਖਤ ਸਾਹਿਬ ਨੇ, ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀਆਂ ਚਿੱਠੀਆਂ, ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ, ਉਹ ਦੋਸ਼ਾਂ ਨੂੰ ਮੰਨ ਵੀ ਰਹੇ ਆ। ਉਹ ਮੀਡੀਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ, ਉਹ ਕਿਸੇ ਨਾ ਕਿਸੇ ਢੰਗ ਨਾਲ ਵਿੰਗੇ ਟੇਢੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ। ਮੈਂ ਨਹੀਂ ਪੈਂਦਾ ਇਸ ਗੱਲ 'ਚ, ਪਰ ਇਹ ਵਡਾਲਾ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ, ਤੁਸੀਂ ਜਥੇਦਾਰ ਸਾਹਿਬ ਨੂੰ ਜੈ ਜੈਕਾਰ ਕੀਤੀ, ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਤੁਸੀਂ ਉਹਨਾਂ ਦਾ ਮਾਣ ਕੀਤਾ, ਤੇ ਅੱਜ ਇਹ ਗੱਲ ਕਿੱਡੀ ਗਾ ਜਿੱਡੀ ਗੱਲ ਨੂੰ ਤੁਸੀਂ ਉਠਾ ਰਹੇ ਹੋ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿਨ ਜਥੇਦਾਰ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ, ਉਹ ਸਾਡੇ ਲਈ ਸਤਿਕਾਰਯੋਗ ਆ। ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ ਕੀ ਨਾ ਸਿੰਘ ਸਾਹਿਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ, ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦਿਓਗੇ, ਉਸ ਗੱਲ ਦਾ ਡਟਵਾਂ ਵਿਰੋਧ ਕਰੋਗੇ, ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆਂ ਨਹੀਂ ਕਰ ਰਹੇ। ਅਸੀਂ ਲੋੜ ਪੈਣ ਤੇ ਆਪਦੇ ਮੁਤਾਬਕ ਤਾਂ ਆਪਦੀ, ਦੇਖੋ ਇੱਕ ਗੱਲ ਕਹੀ ਜਾ ਰਹੀ ਹੈ, ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ 'ਚ ਆ, ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ 'ਚ ਹੁੰਦੇ ਤੇ ਕਹਿੰਦੇ ਅਕਾਲੀ ਦਲ ਦੇ ਪ੍ਰਭਾਵ 'ਚ ਆ, ਤਾਂ ਫਿਰ ਉਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਨਾ ਦਿੰਦੇ। ਤੇ ਬਾਕੀ ਵੀ ਸਾਰੇ ਜਿਨ੍ਹਾਂ ਨੇ ਕਿਹਾ, ਜਿਨ੍ਹਾਂ ਨੇ ਚਿੱਠੀ ਦਿੱਤੀ ਆ, ਉਹਨਾਂ ਨੇ ਇਹੀ ਕਿਹਾ ਨਾ ਕਿ ਅਸੀਂ ਸਾਰੇ ਉਸ ਸਾਰੇ ਕੰਮਕਾਜ ਦੇ ਵਿੱਚ ਭਾਈਵਾਲ ਸੀ ਤੇ ਉਹਨਾਂ ਨੂੰ ਨਾ ਦਿੱਤਾ ਬਰਾਬਰ। ਤੇ ਫਿਰ ਮੈਂ ਤਾਂ ਇਹੀ ਕਹਿਣਾ, ਜੇ ਇਹ ਗੱਲ ਆ ਤਾਂ ਜਥੇਦਾਰ ਸਾਹਿਬ ਉਹਨਾਂ ਨੂੰ ਤੁਸੀਂ ਸਜ਼ਾ ਦਿਓ ਕਿ ਉਹਨਾਂ ਲੋਕਾਂ ਨੇ ਕਿਹਾ ਵੀ ਅਸੀਂ ਤਾਂ ਇਹ ਸਾਰੇ ਗੱਲ ਸ਼ਾਮਲ ਆ, ਉਹਨਾਂ ਨੇ ਮੰਨ ਚੁੱਕੇ, ਚਿੱਠੀ ਦੇ ਦਿੱਤੀ ਆ, ਸਾਈਨ ਕਰਤੇ ਆ। ਤੇ ਇਸ ਗੱਲ ਨੂੰ ਅਸੀਂ ਜਦੋਂ ਸਾਡੀ ਕਿਸੇ ਗੱਲ ਤੇ ਕੋਈ ਗੱਲ ਆਉਂਦੀ ਆ ਤਾਂ ਫਿਰ ਅਸੀਂ ਉਹਨੂੰ ਰਾਜਨੀਤੀ ਦੇ ਪ੍ਰਭਾਵ ਦੀ ਗੱਲ ਕਰ ਦਿੰਦੇ ਆ। ਜਦੋਂ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਦਿੰਦੇ ਆ, ਉਦੋਂ ਕੋਈ ਰਾਜਨੀਤੀ ਦਾ ਪ੍ਰਭਾਵ ਨਹੀਂ ਦਿਖਾਈ ਦਿੰਦਾ। ਸੋ ਇਹ ਗੱਲ ਕਰਕੇ ਮੈਂ ਹੱਥ ਜੋੜ ਕੇ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਬੇਨਤੀ ਕਰਦਾ, ਤੁਸੀਂ ਲੋਕ ਜਿਹੜੇ ਆ, ਤੁਹਾਡਾ ਜੀਵਨ, ਤੁਹਾਡੀ ਸੰਸਥਾ ਦੇ ਤੌਰ ਤੇ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਕਿ ਅਸੀਂ ਧਰਮ ਦੇ ਤੌਰ ਤੇ ਰਾਜਨੀਤੀ ਦੇ ਨਾਲ ਸ਼ਾਮਲ ਆ, ਤੇ ਉਸ ਧਰਮ ਤੇ ਰਾਜਨੀਤੀ ਦਾ ਪ੍ਰਤੀਕ ਆ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਦੇ ਬੈਠੇ ਜਥੇਦਾਰ ਸਾਡੇ ਲਈ ਸਨਮਾਨ ਤੇ ਸਤਿਕਾਰਯੋਗ ਆ। ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਆਪਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਾਬਤਾ ਰੱਖੀਏ, ਆਪਣੇ ਆਪ ਦੇ ਵਿੱਚ ਇੱਕ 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 ਲੀਕ ਮਾਰ ਕੇ ਰੱਖੀਏ, ਇੱਕ ਇੱਕ ਰਾਮਕਾਰ ਰੱਖੀਏ। ਜਥੇਦਾਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ, ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਥੇਦਾਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਜਾਂ ਜਥੇਦਾਰ ਸਾਹਿਬ ਨੂੰ ਕਿਹੜੀ ਮਜ਼ਬੂਤੀ ਦੇ ਰਹੇ ਹੋ? ਸੋ ਇਸ ਕਰਕੇ ਮੈਂ ਅੱਜ ਇੱਕ ਮੇਰੇ ਮਨ ਦਾ ਵਲਵਲਾ ਸੀ ਕਿ ਜਥੇਦਾਰ ਸਾਹਿਬ ਤੇ ਤੇ ਜਥੇਦਾਰ ਸਾਹਿਬ ਨੂੰ ਅਰਜ਼ੀਆਂ ਦੇਣ ਵਾਲੇ, ਉਹਨਾਂ ਦੇ ਫੈਸਲਿਆਂ ਦਾ ਸਨਮਾਨ ਕਰਨ ਵਾਲੇ ਅੱਜ ਜਦੋਂ ਉਹਨਾਂ ਤੇ ਟਿੱਪਣੀ ਕਰਦੇ ਆ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ। ਮੈਂ ਤਾਂ ਹੱਥ ਬੰਨ੍ਹ ਕੇ ਮਸ਼ਵਰਾ ਦੇ ਸਕਦਾ ਤੁਹਾਡੀ ਕੋਈ ਮੈਨੂੰ ਮੈਂ ਕਿਉਂਕਿ ਤੁਹਾਡਾ ਮੈਂ ਸਭ ਦਾ ਸਤਿਕਾਰ ਕਰਦਾ ਇੱਕ ਸਿੱਖ ਹੋਣ ਦੇ ਨਾਤੇ, ਤਾਂ ਇਹ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਹੈਗੀਆਂ। ਅਸੀਂ ਇਸ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ ਤਾਂ ਕਿ ਜਿਹੜੀ ਸਾਡੀ ਸਿਆਸਤ ਆ ਉਹ ਧਰਮ ਦੇ ਅਧੀਨ ਰਾਜਨੀਤੀ ਨੂੰ ਲੈ ਕੇ ਚੱਲ ਸਕੀਏ। ਇਹ ਫੈਸਲਾ ਜਥੇਦਾਰ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਕੀ ਕਰਦੇ ਨੇ, ਕਦੋਂ ਕਰਦੇ ਨੇ, ਮੈਨੂੰ ਨਹੀਂ ਇਸ ਗੱਲ ਦਾ ਪਤਾ, ਪਰ ਸਾਨੂੰ ਸਾਰੀਆਂ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ।
ਗਰੇਵਾਲ ਸਾਹਿਬ, ਇੱਕ ਇਸ ਤੋਂ ਬਿਲਕੁਲ ਹਟ ਕੇ ਮੁੱਦਾ ਹੈ। ਕੰਗਨਾ ਰਣੌਤ ਆਪਣੀ ਬਿਆਨਬਾਜ਼ੀ ਕਰਕੇ ਅਕਸਰ ਚਰਚਾ 'ਚ ਰਹਿੰਦੀ ਹੈ। ਅੱਜ ਉਹਦੇ ਵੱਲੋਂ ਫਿਰ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਹੈ ਗਾਂਧੀ ਜਯੰਤੀ ਦੇ ਮੌਕੇ ਤੇ ਔਰ ਮਹਾਤਮਾ ਗਾਂਧੀ ਦੇ ਉੱਤੇ ਟਿੱਪਣੀ ਕੀਤੀ ਗਈ।
ਦੇਖੋ ਜੀ, ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ, ਇਹ ਜਿਹੜਾ ਸਿੱਖ ਆਵਾਮ ਹੈ, ਉਹ ਅੱਜ ਦਾ ਨਹੀਂ ਕਹਿੰਦਾ, ਇਹ ਤਾਂ ਬਹੁਤ ਦੇਰ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਤੁਹਾਡਾ ਪਿਤਾ ਕੌਣ ਹੈ, ਤਾਂ ਅਸੀਂ ਦੱਸਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਾਹਿਬ ਕੌਰ ਤੇ ਵਾਸੀ ਅਨੰਦਪੁਰ ਸਾਹਿਬ, ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ? ਦੂਜੀ ਗੱਲ, ਗਾਂਧੀ ਨਾਲ ਤਾਂ ਸਾਡਾ ਰੰਜ ਹੀ ਬਹੁਤ ਵੱਡਾ। ਏਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਜ ਸਾਹਿਬ ਵਿਖੇ, ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ, ਜੇ ਸਿੱਖਾਂ ਦੇ ਬੋਲਬਾਲੇ ਜਿਹੜਾ ਅਸੀਂ ਖਿੱਤਾ ਦੇਵਾਂਗੇ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ। ਤੇ ਗਾਂਧੀ ਭੱਜ ਗਿਆ। ਤੇ ਬਾਕੀ ਤਾਂ ਗੱਲਾਂ ਸੁਣਦੇ ਹੀ ਆ ਆਪਾਂ, ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜ੍ਹੇ ਲੋਕ, ਉਹਨਾਂ ਦੇ ਲਈ ਮੌਨ ਵੀ ਧਾਰਿਆ, ਬਹੁਤ ਕੁਝ ਕੀਤਾ। ਸੋ ਕੰਗਨਾ ਤਾਂ ਵਿਚਾਰੀ ਅੱਜ ਕਹਿੰਦੀ ਆ, ਪਤਾ ਨਹੀਂ ਕੀ ਉਹਨੇ ਕਹਿਣਾ, ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ, ਜਿਹਦੇ ਲਈ ਸਾਡੇ ਮਨ 'ਚ ਕੋਈ ਸਤਿਕਾਰ ਨਹੀਂ ਹੈ। ਦੇਖੋ ਜੀ, ਬੜੀ ਬੜੀ ਮਾੜੀ ਗੱਲ ਆ, ਇੰਨਾ ਵੱਡਾ ਅਫਸੋਸ ਹੈ ਕਿ ਇਹਦਾ ਵਿਰੋਧ ਕਰਨ ਨੂੰ ਵੀ ਹੁਣ ਜੀ ਨਹੀਂ ਕਰਦਾ, ਕਿਉਂਕਿ ਜਦੋਂ ਇੰਨਾ ਬੀਜੇਪੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਤੇ ਸਾਡਾ ਚੋਣ ਕਮਿਸ਼ਨ, ਜਿਹਨੂੰ ਅਸੀਂ ਨਿਰਪੱਖ ਕਹਿੰਦੇ ਹਾਂ, ਨਿਰਪੱਖ ਚੋਣਾਂ ਕਰਾਏਗਾ, ਤੇ ਚੋਣ ਕਮਿਸ਼ਨ ਹੀ ਇਸ ਗੱਲ ਲਈ ਬੈਂਡ ਬਾਜਾ ਲੈ ਕੇ ਮੂਹਰੇ ਜਾ ਵੜੇ ਸੁਨਾਰੀਆ ਜੇਲ੍ਹ ਦੇ ਮੂਹਰੇ ਕਿ ਹਾਂ ਆਓ ਬਾਬਾ ਜੀ, ਅਸੀਂ ਤੁਹਾਨੂੰ ਬਾਹਰ ਲੈ ਕੇ ਆਉਣੇ ਆ, ਤੇ ਫਿਰ ਕੀ ਕਰੇਗਾ ਇੱਥੋਂ ਦਾ ਦੇਸ਼ ਦਾ ਲੋਕਤੰਤਰ ਤੇ ਕਾਨੂੰਨ ਕੀ ਕਰੇਗਾ? ਇਸ ਸਮੇਂ 'ਚ ਕਾਨੂੰਨ ਦੀ ਜਿਹੜੀ ਆ ਫਲੈਕਸੀਬਿਲਟੀ ਬੀਜੇਪੀ ਨੇ ਏਡੀ ਵੱਡੀ ਕਰ ਦਿੱਤੀ ਆ, ਜਿਹਦੇ ਨਾਲ ਮੈਂ ਸਮਝਦਾ ਕਿ ਸਾਡੇ ਲੋਕ ਜਿਹੜੇ ਆ ਸ਼ਰਮਿੰਦਾ ਹੋ ਗਏ। ਅਸੀਂ ਬਾਹਰ ਕਿਸੇ ਨੂੰ ਕੀ ਕਵਾਂਗੇ? ਹੋਰ ਵੀ ਸਿਆਸੀ ਪਾਰਟੀਆਂ ਨੇ ਗੱਲ ਕਹੀ ਆ ਕਿ ਹਿੰਦੁਸਤਾਨ ਦੇ ਵਿੱਚ ਕੋਈ ਇੱਕ ਬੰਦਾ ਦਿਖਾ ਦਿਓ, ਇੱਕ ਕੇਸ ਦਿਖਾ ਦਿਓ ਜਿਹਨੂੰ ਇਸ ਇੰਨੇ ਸਾਲਾਂ ਦੇ ਵਿੱਚ ਗਿਆਰ੍ਹਵੀਂ ਵਾਰ ਪਰੋਲ ਤੇ ਜਾਂ ਜਿਹੜੀ ਫਰਲੋ ਮਿਲੀ ਹੋਵੇ। ਸੋ ਇਹ ਹੈ ਤਾਂ ਸਿਰਫ ਤੇ ਸਿਰਫ ਜਿਵੇਂ ਮੋਦੀ ਹੈ ਤਾਂ ਮੁਮਕਿਨ ਹੈ, ਬੀਜੇਪੀ ਹੈ ਤਾਂ ਮੁਮਕਿਨ ਹੈ, ਇਹ ਸਾਰਾ ਕੁਝ ਕੀਤਾ ਗਿਆ। ਪਰ ਸਮਾਜ ਦੇ ਅੰਦਰ ਬਹੁਤ ਵੱਡਾ ਰੋਸ ਹੈ। ਪੰਜ ਤਰੀਕ ਨੂੰ ਜਿਹੜਾ ਸਿੱਖ ਆਵਾਮ ਹੈ ਤੇ ਮਾਨਵਤਾ ਦੇ ਭਲੇ ਲਈ, ਮਨੁੱਖੀ ਹੱਕਾਂ ਲਈ ਗੱਲ ਕਰਨ ਵਾਲੇ ਲੋਕ ਜਿਹੜੇ ਆ, ਇਹ ਬਹੁਤ ਵੱਡਾ ਫਤਵਾ ਦੇਣਗੇ, ਜਿਹਦੇ ਜਿਹਦੀ ਗੂੰਜ ਜਿਹੜੀ ਆ ਇਹਨਾਂ ਨੂੰ, ਜਿਹੜੇ ਇਹਨਾਂ ਦੇ ਅੰਦਰ ਇੱਕ ਹੰਕਾਰ ਤੇ ਇਹਨਾਂ ਦੇ ਅੰਦਰ ਜਿਹੜਾ ਸਿੱਖਾਂ ਦੇ ਪ੍ਰਤੀ ਨਫ਼ਰਤ ਆ, ਉਸ ਨੂੰ ਜਿਹੜੀ ਆ ਏਡੇ ਵੱਡੇ ਪੱਧਰ ਤੇ ਜਗਾਏਗੀ ਕਿ ਜ਼ਿੰਦਗੀ ਭਰ ਇਹ ਯਾਦ ਰੱਖਣਗੇ।